ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਰਵਣ ਕਰ ਰਹੇ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਸਾਖੀਆਂ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸੋਚ ਨੂੰ ਕਈ ਵਾਰ ਸੁਣਨ ਵਿੱਚ ਆਉਂਦਾ ਹੈ ਕਿ ਆਮ ਲੋਕ ਗੁਰੂ ਨਾਨਕ ਦੇਵ ਜੀ ਦੀ ਸੋਚ ਤੋਂ ਵੱਖ ਸਮਝਦੇ ਹਨ। ਇਸੇ ਗੱਲ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਆਪਾਂ ਹੁਣ ਕੁਝ ਸਾਖੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੋਚ ਤੇ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਰਾ ਦਿੱਤਾ ਤੇ ਦਸਾਂ ਗੁਰੂਆਂ ਦੀ ਸੋਚ ਹੀ ਇੱਕ ਸੰਪੂਰਨ ਖਾਲਸਾ ਤਿਆਰ ਕਰਨ ਵਿੱਚ ਕੰਮ ਆਈ, ਇਸ ਤੇ ਵਿਚਾਰ ਕਰਾਂਗੇ ਅਗਲੀਆਂ ਕੁਝ ਸਾਖੀਆਂ ਵਿੱਚ। ਆਦਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ 1469 ਵਿੱਚ ਰਾਏ ਭੋਏ ਦੀ ਤਲਵੰਡੀ ਵਿੱਚ ਜਨਮ ਨਾਲ ਸ਼ੁਰੂ ਹੁੰਦਾ ਹੈ ਸਿੱਖ ਸੋਚ ਦਾ ਸਫ਼ਰ ਅਤੇ 1706 ਵਿੱਚ ਤਲਵੰਡੀ ਸਾਬੋ ਤੋਂ ਹੁੰਦਾ ਹੋਇਆ 1708 ਵਿੱਚ ਨਾਂਦੇੜ ਵਿਖੇ ਸ਼ਬਦ ਗੁਰੂ ਦਾ ਲੜ ਫੜ ਕੇ ਤੁਰਨਾ ਸ਼ੁਰੂ ਕਰਦਾ ਹੈ। ਇਹ ਬੀਜ ਤੋਂ ਫੁੱਲਾਂ ਤੱਕ ਦਾ ਸਫ਼ਰ ਹੈ। ਬੀਜ ਪਾਇਆ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਤੇ ਫੁੱਲ ਲੱਗੇ ਸਨ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ। ਬੀਜ ਤੋਂ ਫੁੱਲ ਤੱਕ ਦੇ ਸਫ਼ਰ ਤੋਂ ਅਣਜਾਣ ਲੋਕ ਕਈ ਵਾਰ ਭੁਲੇਖੇ ਵਿੱਚ ਆ ਜਾਂਦੇ ਹਨ। ਕੇਵਲ ਮਾਹਿਰ ਹੀ ਜਾਣ ਸਕਦੇ ਹਨ ਕਿ ਬੀਜ ਜੋ ਬੋਇਆ ਗਿਆ ਹੈ, ਉਹ ਫੁੱਲਾਂ ਦੀ ਉਮਰ ਵਿੱਚ ਕਿਸ ਸ਼ਕਲ ਦਾ ਹੋਵੇਗਾ। ਤਲਵਾਰ ਉਸ ਕੱਚੀ ਧਾਤ ਦੀ ਹੈ ਜੋ ਧਰਤੀ ਵਿੱਚੋਂ ਨਿਕਲਦੀ ਹੈ, ਪਰ ਉਸ ਦੀ ਸ਼ਕਲ ਸੂਰਤ ਬਿਲਕੁਲ ਵੱਖਰੀ ਹੁੰਦੀ ਹੈ। ਇਹ ਗੱਲ ਸਿੱਖ ਧਰਮ ਦੇ ਵਿਕਾਸ ਉੱਤੇ ਪੂਰੀ ਤਰ੍ਹਾਂ ਢੁਕਦੀ ਹੈ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਫਿਲਾਸਫੀ, ਰਹਿਣੀ ਅਤੇ ਖਾਲਸਾ ਪੰਥ ਦੀ ਸੋਚ ਨੂੰ ਸਮਝਣ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਤੋਂ ਮਗਰੋਂ ਆਉਣ ਵਾਲੇ 8 ਹੋਰ ਗੁਰੂ ਸਾਹਿਬਾਨ ਦੀ ਭੂਮਿਕਾ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਸਿੱਖ ਪੰਥ ਨੂੰ ਸਮਝਣ ਵਾਲੇ ਸਿਆਣਿਆਂ ਨੇ ਇਸ ਗੱਲ ਨੂੰ ਸੰਖੇਪ ਰੂਪ ਵਿੱਚ 10 ਗੁਰੂ ਏਕ ਜੋਤ ਦੇ 4 ਸ਼ਬਦਾਂ ਵਿੱਚ ਬਿਆਨ ਕਰ ਦਿੱਤਾ ਹੈ। ਜੇ ਸਿੱਖ ਧਰਮ ਦੇ ਵਿਕਾਸ ਦਾ ਹਮਦਰਦੀ ਨਾਲ ਅਧਿਐਨ ਕੀਤਾ ਜਾਵੇ ਤਾਂ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਨਿਰਭਉ, ਨਿਰਵੈਰ, ਮਨੁੱਖਾਂ ਦੀ ਭਰਾਤਰਤਾ, ਸਮਾਨਤਾ, ਸੁਤੰਤਰਤਾ, ਧਾਰਮਿਕ, ਸਮਾਜਿਕ ਅਤੇ ਆਰਥਿਕ ਉੱਤੇ ਆਧਾਰਿਤ ਜਿਸ ਸਮਾਜ ਦੀ ਕਲਪਨਾ ਲੈ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਚੱਲੇ ਸਨ, ਉਸਨੇ ਕਲਗੀਆਂ ਵਾਲੇ ਦੇ ਹੱਥਾਂ ਵਿੱਚ ਜਨਮ ਲਿਆ।
ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਉਸ ਸਮੇਂ ਹੋਇਆ ਜਦੋਂ ਭਾਰਤੀ ਸਮਾਜ ਇੱਕ ਨਿਹਾਇਤ ਨਾਜ਼ੁਕ ਦੌਰ ਵਿੱਚੋਂ ਲੰਘ ਰਿਹਾ ਸੀ। ਹਿੰਦੂ ਧਰਮ ਅਨੇਕਾਂ ਸੰਪਰਦਾਵਾਂ ਵਿੱਚ ਵੰਡਿਆ ਹੋਇਆ ਸੀ ਅਤੇ ਪਾਟੋ ਧਾੜ ਹੋ ਕੇ ਵੀ ਬਾਹਰੋਂ ਆਏ ਹਾਕਮਾਂ ਦੇ ਮਜ਼ਹਬ ਅਤੇ ਸੱਭਿਆਚਾਰ ਨਾਲ ਗੰਭੀਰ ਸੰਘਰਸ਼ ਵਿੱਚ ਉਲਝਿਆ ਹੋਇਆ ਸੀ। ਮੁਸਲਮਾਨ ਭਾਵੇਂ ਉਸ ਤੋਂ ਬਹੁਤ ਸਮਾਂ ਪਹਿਲਾਂ ਹਿੰਦੁਸਤਾਨ ਵਿੱਚ ਆ ਚੁੱਕੇ ਸਨ ਅਤੇ ਇਸਲਾਮ ਦਾ ਪ੍ਰਚਾਰ ਵੀ ਕਰ ਰਹੇ ਸਨ, ਪਰ ਪਹਿਲਾ ਦੌਰ ਮੁਸਲਿਮ ਸੂਫੀਆਂ ਦੇ ਪ੍ਰਭਾਵ ਕਾਰਨ ਪਿਆਰ ਨਾਲ ਧਰਮ ਪਰਿਵਰਤਨ ਦਾ ਕਿਹਾ ਜਾ ਸਕਦਾ ਹੈ। ਇਸ ਪਿਛੋਕੜ ਵਿੱਚ ਗੁਰੂ ਨਾਨਕ ਦੇਵ ਜੀ ਦਾ ਦੋਹਾਂ ਧਰਮਾਂ ਨੂੰ ਸਾਂਝਾ ਉਪਦੇਸ਼ ਸੀ। ਰਾਹ ਦੋਵੈਂ ਖਸਮ ਏਕੋ ਜਾਣ। ਗਉੜੀ ਮਹਿਲਾ ਪਹਿਲਾ, ਅੰਗ 223। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਹਿਲੀ ਉਦਾਸੀ ਲਗਭਗ 30 ਸਾਲ ਦੀ ਉਮਰ ਵਿੱਚ ਸ਼ੁਰੂ ਕੀਤੀ, ਪਰ ਉਸ ਤੋਂ ਪਹਿਲਾਂ ਨਾ ਕੋਈ ਹਿੰਦੂ ਨਾ ਮੁਸਲਮਾਨ ਦਾ ਨਾਅਰਾ ਲਾ ਚੁੱਕੇ ਸਨ। ਆਪਣੇ ਚਾਰ ਉਦਾਸੀਆਂ ਦੇ ਦੌਰਾਨ ਬਾਬਾ ਨਾਨਕ ਜੀ ਨੇ ਨਾ ਕੇਵਲ ਹਿੰਦੁਸਤਾਨ ਦੇ ਵੱਖ-ਵੱਖ ਧਰਮ ਕੇਂਦਰਾਂ ਦੀ ਯਾਤਰਾ ਕੀਤੀ, ਸਗੋਂ ਆਪ ਲੋਕਾਂ ਅਰਬ, ਈਰਾਨ ਅਤੇ ਅਫਗਾਨਿਸਤਾਨ ਦੇ ਦੇਸ਼ਾਂ ਵਿੱਚ ਵੀ ਗਏ। ਇਹ ਉਦਾਸੀਆਂ ਲਗਭਗ 20 ਸਾਲ ਚਲਦੀਆਂ ਰਹੀਆਂ ਤੇ ਇਸ ਤੋਂ ਬਾਅਦ ਗੁਰੂ ਸਾਹਿਬ ਨੇ ਰਾਵੀ ਦੇ ਪੂਰਬੀ ਕਿਨਾਰੇ ਕਰਤਾਰਪੁਰ ਵਿੱਚ ਗ੍ਰਹਿਸਥੀ ਜੀਵਨ ਬਤੀਤ ਕੀਤਾ। ਇਸ ਦੌਰਾਨ ਆਪ ਨੇ ਖੇਤੀ ਦਾ ਕੰਮ ਕੀਤਾ ਅਤੇ ਨੇਕ ਕਮਾਈ, ਜਨ ਕਲਿਆਣ ਅਤੇ ਅਧਿਆਤਮਿਕ ਜੀਵਨ ਦਾ ਅਮਲੀ ਰੂਪ ਲੋਕਾਂ ਦੇ ਸਾਹਮਣੇ ਰੱਖਿਆ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਦਾ ਆਦਿ ਅਤੇ ਅੰਤ ਉਸ ਇੱਕ ਆਦਿ ਸੱਚ ਜੁਗਾਦਿ ਸੱਚ ਦੇ ਨਿਰਭਉ, ਨਿਰਵੈਰ ਅਤੇ ਅਕਾਲ ਮੂਰਤ ਦਾ ਸੰਕਲਪ ਸੀ। ਸਾਰੀ ਸ੍ਰਿਸ਼ਟੀ ਉਸ ਦੀ ਪੈਦਾ ਕੀਤੀ ਹੋਈ ਹੈ। ਸਾਰੀ ਖਲਕਤ ਇੱਕ ਪਰਿਵਾਰ ਵਾਂਗ ਹੈ, ਕੋਈ ਉੱਚਾ ਨੀਵਾਂ ਨਹੀਂ। ਮਨੁੱਖ ਦੀ ਹਸਤੀ ਸਮੁੰਦਰ ਵਿੱਚ ਇੱਕ ਬੂੰਦ ਵਾਂਗ ਹੈ। ਬੂੰਦ ਦੀ ਵੱਖਰੀ ਹਸਤੀ ਵੀ ਹੈ। ਉਹ ਸਾਗਰ ਦੀ ਛੱਲ ਦਾ ਵੀ ਹਿੱਸਾ ਹੈ ਅਤੇ ਸਾਗਰ ਵੀ ਹੈ। ਸੱਚ ਨਾਲੋਂ ਜੇ ਕੋਈ ਉੱਚੀ ਚੀਜ਼ ਹੈ ਤਾਂ ਉਹ ਸੱਚ ਆਚਾਰ ਹੈ। ਪੂਜਾ ਪਾਠ ਦਾ ਅਰਥ ਤਦ ਹੀ ਹੈ ਜੇ ਉਹ ਸਚਿਆਰ ਜੀਵਨ ਦੀ ਬੁਨਿਆਦ ਹੈ ਜਾਂ ਉਸ ਦਾ ਪਰਿਣਾਮ ਹੈ। ਧਾਰਮਿਕ ਅਡੰਬਰ, ਬੁੱਤ ਪੂਜਾ, ਫੋਕੀ ਤੀਰਥ ਯਾਤਰਾ, ਗ੍ਰਹਿਸਥ ਤਿਆਗ ਕੇ ਜੰਗਲਾਂ ਵਿੱਚ ਜਾ ਬੈਠਣਾ ਗੁਰੂ ਨਾਨਕ ਦੇਵ ਜੀ ਨੂੰ ਮਨਜ਼ੂਰ ਨਹੀਂ ਸਨ। ਗੁਰੂ ਨਾਨਕ ਦੇਵ ਜੀ ਸੱਚ ਦੀ ਆਵਾਜ਼ ਭ੍ਰਸ਼ਟ ਸਮਾਜਿਕ ਜੀਵਨ ਦੇ ਵਿਰੁੱਧ ਜਹਾਦ ਖੜ੍ਹਾ ਕਰਨ ਵਾਲੀ ਸੀ। ਸਮਾਜਿਕ ਜੀਵਨ ਵਿੱਚ ਆਪ ਭਰਾਤਰਤਾ, ਸਮਾਨਤਾ ਅਤੇ ਸੁਤੰਤਰਤਾ ਦੇ ਨਾਲ ਮਨੁੱਖੀ ਗੌਰਵ ਦੇ ਮੁੱਦਈ ਸਨ। ਇਹਨਾਂ ਉਦੇਸ਼ਾਂ ਦੀ ਪ੍ਰਾਪਤੀ ਲਈ ਆਪ ਜਨਤਾ ਦੇ ਉਸ ਧੜੇ ਦੇ ਨਾਲ ਸਨ ਜਿਸ ਨੂੰ ਦਲਿਤ ਜਾਂ ਦਬੈਲ ਆਖਿਆ ਜਾ ਸਕਦਾ ਹੈ।
ਵਿਅਕਤੀਗਤ ਪੂਜਾ ਪਾਠ ਦੇ ਨਾਲ ਨਾਲ ਆਪ ਨੇ ਸੰਗਤ ਦਾ ਸੰਕਲਪ ਸਾਹਮਣੇ ਲਿਆਂਦਾ। ਬਿਨਾਂ ਲਿਹਾਜ਼ ਮਜ਼ਹਬ, ਰੰਗ ਅਤੇ ਨਸਲ ਦੇ ਸੱਚੀ ਸੁੱਚੀ ਰਹਿਣੀ ਵਾਲਾ ਨਿਰਭਉ ਅਤੇ ਨਿਰਵੈਰ ਮਨੁੱਖ ਹੀ ਬਾਬਾ ਜੀ ਦੀ ਫਿਲਾਸਫੀ ਦਾ ਕੇਂਦਰ ਸੀ। ਹਿੰਦੂ ਮੁਸਲਮਾਨ ਦੇ ਆਧਾਰ ਤੇ ਵੰਡੇ ਭਾਰਤੀ ਸਮਾਜ ਨੇ ਬਾਬਾ ਜੀ ਦੀ ਆਵਾਜ਼ ਨੂੰ ਕੰਨ ਖੜ੍ਹੇ ਕਰਕੇ ਸੁਣਿਆ। ਇਸ ਦਾ ਪਰਿਣਾਮ ਸੀ ਬਾਬਾ ਨਾਨਕ ਸ਼ਾਹ ਫਕੀਰ, ਹਿੰਦੂ ਕਾ ਗੁਰੂ, ਮੁਸਲਮਾਨ ਕਾ ਪੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।